ਸੋ ਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਜਿਤਵਾਲ ਖੁਰਦ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਬੋਰ ਦੇ ਵਿੱਚ ਮਾਰਨ ਕੈਮਰਾ। ਸੋ ਲੋ ਜੀ, ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਰੇਤਾ ਮਾਰਦਾ ਗਾ। ਆਪਾਂ ਤੁਹਾਨੂੰ ਬੋਰ ਦਿਖਾ ਦਿੰਦੇ ਆਂਗੇ। ਸੋ ਆ ਰਿਹਾ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਕੈਮਰਾ ਮਾਰਨਾ, ਤੇ ਆਪਣਾ ਕੈਮਰਾ ਤੇ ਆਪਣਾ ਕੈਮਰਾਮੈਨ ਰੈਡੀ ਆ।
ਚੱਲ ਬਾਈ। ਬਿੰਦਰ ਉਹਨਾਂ ਤੋਂ ਪੁੱਛ ਲੈ, ਉਹਨਾਂ ਤੋਂ ਲੈ ਜਾਓ ਇੱਕ ਦੋ ਗੁਟਕੇ ਚੱਕ ਕੇ।
ਚੱਲ ਮੈਂ ਉਹਨੂੰ ਪੁੱਛਦਾ, ਨੰਬਰ ਪਾ ਦੇ ਫਿਰ ਉਹਨਾਂ ਦਾ।
ਤੇਰੇ ਲਵੇ ਹੈਗਾ ਤਾਂ ਹੈਗਾ ਬਿੰਦਰ ਦਾ ਨੰਬਰ, ਕਿ ਕੱਲੇ ਕੱਲੇ ਦਾ ਦੱਸਿਆ ਕਰਾਂ ਨੰਬਰ?
ਗਦੜਾ ਨਹੀਂ ਆਣਾ ਦਾ ਕਹਿਣਾ।
ਉਹਦਾ ਪਾ ਦਿੰਨਾ। ਹੌਲੀ ਚੱਲ ਸੇਵਕੇ।
ਇੱਕ ਤਾਂ ਦਰਖਤਾਂ ਦੀਆਂ ਜੜ੍ਹਾਂ ਆਉਣ ਲੱਗ ਗਈਆਂ ਵਿੱਚ ਬੋਰ ਦੇ।
ਇਹ ਤਾਂ ਕੀ ਕਹਿੰਦੇ, ਇੰਨੀ ਤਾਂ ਹੈਗੀ ਆ।
ਆਹ ਇੱਥੋਂ ਜੜ ਗਈ ਹੋਈ ਹੈ ਵਿੱਚ।
ਨਾ ਨਾ, ਜਾਲੀ ਤਾਂ ਜਾਲੀ ਉਹ ਕਰੀ ਹੋਈ ਹੈ ਜੀ, ਜਾਲੀ ਲੱਗੀ ਹੋਈ ਹੈ ਜੀ ਮਾੜੀ ਮੋਟੀ।
ਜਾਲੀ ਨਹੀਂ ਹੈਗੀ, ਜੜ ਜਾਂਦੀ ਹੋਊ, ਮੈਂ ਤਾਂ ਕਹਿਣਾ ਇਹ।
ਆਹ ਜੜ ਹੈ ਜੀ, ਆ ਜਾਂਦੀ ਜੜ ਤਾਂ। ਖਾਸੀ ਹੈ ਤਾਂ।
ਇਹਦੀ ਹੈ ਯੂਪੀ ਵਾਲੇ ਦੀ, ਪਿਲਕਣ ਦੀ।
ਇਹ ਪੱਟਣੀ।
ਬਰੋਟਾ ਵੀ ਅਰੇ?
ਨਹੀਂ, ਬਰੋਟਾ ਨਹੀਂ। ਇਹਦੀ ਵੀਰੇ ਬਹੁਤ ਡੂੰਘੀ ਜਾਂਦੀ ਹੈ ਪਿਲਕਣ ਦੀ ਵੀ।
ਇਹ ਤਾਂ ਪੱਟਣੀਆਂ ਪੈਣਗੀਆਂ, ਹਨਾ?
ਕਾਹਨੂੰ ਪੱਟਣੀ? ਕਾਸਟਿਕ ਪਾ ਦਿਓ ਬਾਲਟੀ 'ਚ ਘੋਲ ਕੇ।
ਅੱਛਾ, ਸੁੱਕ ਜਾਣਗੀਆਂ।
ਹੌਲੀ, ਕਿੰਨਾ ਹੋ ਗਿਆ ਦੇਖੀਂ।
ਆਹ ਉਰੇ ਵੀ ਜੜ ਆ। ਉਹ ਡੱਡੀ ਫਿਰਦੀ ਹਰਵਿੰਦਰ, ਆਪਾਂ ਕਹਿੰਦੇ ਸਾਫ਼ ਪਾਣੀ ਪੀ ਲਾ।
ਤਾਂ ਹੀ ਸਾਲੇ ਮੈਂ ਪੀਂਦਾ ਨਹੀਂ ਹੁੰਦਾ।
130 ਤੇ ਪਾਣੀ ਜੀ। ਚੱਲ ਬਈ, ਮਾੜਾ ਤਾਂ ਚੱਕ ਛੱਡੀਂ। ਜਾਣ ਦੇ।
ਪੱਚ ਪੁੱਚ ਵੀ ਲਾ ਦਿੰਦੇ ਫਿਰ।
ਹਾਂਜੀ।
ਆ ਗਈ ਸੀਗਾ ਵੀਰੇ।
ਆ ਕੀ ਸੀ?
ਜਾਲੀ ਜਿਹੀ ਹੈ ਜੀ ਇਹਦਾ, ਤਰੀ ਹੋਈ ਹੈ ਇਹਦੇ ਪਾਈਪ 'ਚ, ਪਤਾ ਨਹੀਂ ਕਿਵੇਂ ਥੱਲੇ। ਕਿੰਨਾ ਹੋ ਗਿਆ? ਗਾਂਹ ਭੇਜ ਦੇ ਕੋਈ ਨਾ। ਚਲ ਉਰੇ ਮੋਟਰ ਚੱਲਦੀ ਤੀ ਆ ਉਰੇ ਉਰੇ ਤੱਕ।
ਹੂੰ। ਆ ਵੀ ਜਾਲੀ ਜੀ ਆ।
ਹੂੰ।
ਸਾਈ।
ਇਹ ਜਾਲੀ ਲਪੇਟ ਦਿੰਦੇ ਨੇ ਵੀ ਉਹ ਪਾਣੀ ਪੂਣੀ ਨਾਲੋਂ।
ਇਹ ਜਾਲੀਆਂ ਜਿਹੜੀਆਂ ਉਹਦੇ ਵਿੱਚ ਦਿੰਦੇ ਨੇ ਹਨਾ, ਉੱਪਰ ਦੀ ਲਪੇਟਦੇ ਹੁੰਦੇ ਨੇ।
ਇਹ ਜਿੱਥੇ ਭੜੋਲੀ ਧਰਦੇ ਨੇ ਉੱਥੇ ਹੀ ਲਪੇਟਦੇ ਆ ਉੱਥੇ।
ਹੂੰ।
ਆਹ ਪਾਣੀ ਖੜਾ ਹੁਣ ਤਾਂ ਜਮਾ ਹੀ ਸਾਫ਼ ਪਿਆ।
ਮੈਨੂੰ ਸਾਲਾ ਐਂ ਲੱਗਦਾ ਕਿ ਜੜਾਂ ਉਹ ਨਾ ਹੁੰਦਾ ਹੋਵੇ ਰੇਤਾ ਗੱਗੀ।
ਵੀ ਉੱਤੋਂ ਨਾਲੇ ਉਹਦਾ ਜਿਹੜਾ ਤਾਂ ਸੁੱਕੇ ਸੁੱਕੇ ਥਾਵੇਂ।
ਉੱਤੋਂ ਡਿੱਗਦੀ, ਉੱਤੋਂ ਉੱਥੋਂ ਹੀ ਕਰਦਾ ਉਹ ਪਛੜਦੀ ਨਾ ਇਹ।
ਹੋ ਵੀ ਸਕਦਾ ਗੱਗੀ, ਕਿਉਂਕਿ ਜੜਾਂ ਵੀ ਕਿਸੇ ਚੀਜ਼ ਵਿੱਚ ਦੀ ਗਲੀ ਵਿੱਚ ਦੀ ਅੰਦਰ ਗਈਆਂ ਹੀ ਨੇ, ਪਰ ਉਹ ਤਾਂ ਇੱਕ ਮਾੜੀ ਜਿਹੀ ਨਿਕਲੀ ਤੇ ਉਹ ਜੜ ਗਾਹਾਂ ਵੱਧ ਜਾਂਦੀ ਹੈ ਨਾ।
ਤੂੰ ਐਂ ਦੇਖ ਲੈ ਭਾਵੇਂ 120 30 ਫੁੱਟ ਤੱਕ ਜੜਾਂ ਗਈਆਂ ਹੋਈਆਂ ਨੇ।
ਹੂੰ।
ਇਹ ਰੋਜ਼ ਫੁੱਟ ਤੁਰਨ ਵਾਲੀ ਗੱਲ ਹੀ ਆ।
ਤਾਜ਼ਾ ਪਾਣੀ ਉੱਥੋਂ।
ਕਿੰਨਾ ਹੋ ਗਿਆ? ਰੋਕੀ ਮਾੜਾ ਜਿਹਾ।
ਆ ਵਿੱਚ ਕੀ ਫਿਰਦਾ ਇਹ?
ਉਹ ਲੱਗਿਆ ਨਾ ਜਦੋਂ ਨੇ ਵੀਰੇ ਨੇ ਉੱਪਰ ਨੂੰ ਖਿੱਚਿਆ ਹੈਗਾ ਪੈਪ ਦੇ ਨਾਲ।
ਚਲੋ ਜੀ,
ਇਹ ਤਾਂ ਪਾਣੀ ਜਿਹੜਾ ਹਿਲਦਾ ਤੇ ਉਹ ਖੁੱਲ੍ਹਦੀ ਨਹੀਂ ਪਾਣੀ।
ਇਹ ਫੈਂਟਰ ਚੱਲ ਪਿਆ ਯਾਰੋਂ ਜੀ, ਹੌਲੀ ਹੌਲੀ ਚੱਲਿਆ ਫੈਂਟਰ ਹੀ ਆ।
ਠੀਕ,
ਆਹ ਫਿਲਟਰ ਆ।
ਗਲੀਆਂ ਵੱਡੀਆਂ ਉਹਦੇ ਕਰਕੇ ਦਿੱਤਾ, ਗਲੀਆਂ 'ਚ ਖਿੱਚਦਾ ਜੀ ਇਹ। ਜਾਲੀ ਤਾਂ ਲਾਈ ਨਹੀਂ, ਊਂ ਜੀਰਾ ਪਾਇਆ ਹੋਊ ਤੁਹਾਡਾ ਇਹ 'ਚ।
ਜਾਲੀ ਲਾਈ ਹੋਊਗੀ ਯਾਰ।
ਬਜਰੀ ਪਾਈ ਹੋਈ।
ਆਲੇ ਦੁਆਲੇ ਇਹਦੇ ਬਜਰੀ ਪਾਈ ਹੋਈ ਹੈ ਇਹ 'ਚ।
ਇਹ ਤਾਂ ਬੋਰ ਪਹਿਲਾਂ ਦਾ ਹੰਡੜੀ ਆਪਣੀ ਬਾਹਰ ਉਦੋਂ।
ਆਹ ਦੇਖੋ ਗਲੀਆਂ ਵੱਡੀਆਂ 'ਚ ਰੱਖੀਆਂ।
ਉਹ ਮਿੱਟੀ ਜਿਹੀ ਦੀਂਦੀ ਆ ਜੀ।
ਆਹ ਉੱਪਰ ਦਿਖਦੀ ਵਿੱਚ।
ਉਹ ਦੇਖੋ।
ਗਲੀਆਂ ਦੇ ਉੱਪਰ ਉਹ ਹੋਈ ਹੋਈ, ਆਹ ਦੇਖ ਕਿਵੇਂ ਉੱਭਰੀ ਹੋਈ ਆ।
ਆਹ
ਗਲੀਆਂ ਦੇ ਉੱਪਰ ਜੰਮਿਆ ਹੋਇਆ ਨਾ ਰੇਤਾ ਨਿਕਲਣ ਵਾਲਾ।
ਕਾਰਬਨ ਜੀ ਵਾਂਗੂ।
ਹਾਂ,
ਉੱਥੋਂ ਤਾਂ ਐਂ ਵੀ ਲੱਗਦਾ ਵੀ ਡਿੱਗਦੀ ਹੁੰਦੀ ਆ ਜਿਵੇਂ।
ਇਹ ਉਰੀ ਆਈ ਇਹਨਾਂ 'ਚ, ਗਲੀਆਂ 'ਚ ਜ਼ਿਆਦਾ ਫੈਂਟਰ 'ਚ ਹੀ ਉਹ ਆ, ਉਹ ਨਹੀਂ ਹੈਗਾ ਥੱਲੇ।
ਗਲੀਆਂ ਸਾਲੀਆਂ ਚੌੜੀਆਂ ਬਹੁਤ ਨੇ, ਉਂਗਲ ਉਂਗਲ ਚੌੜੀਆਂ ਨੇ ਗਲੀਆਂ।
ਕੋਈ ਖੁਰ ਜਾਂਦੀਆਂ ਨੇ ਹੁਣ, ਖਬਰਾਂ 10-15 ਸਾਲ ਦਾ ਬੋਰ ਹੋਇਆ ਹੋਊ।
ਹਾਂ, 10 ਸਾਲ ਦਾ
ਵੱਧ ਹੋ ਗਏ ਮੈਨੂੰ ਬੋਰ ਹੋ ਜਾਂਦਾ ਹੋਣਗੇ 20-25 ਸਾਲ,
ਫੇਰ 10 ਸਾਲ ਦਾ ਤੁਹਾਨੂੰ ਹੀ ਹੋ ਗਏ।
13 ਸਾਲ ਹੋ ਗਏ।
ਤੁਹਾਨੂੰ ਫੇਰ ਲੱਗਦਾ ਕਦੋਂ ਦਾ ਪਹਿਲਾਂ ਦਾ ਹੋਇਆ ਹੋਇਆ।
ਹਾਂ,
ਬੋਰ ਹੀ ਕੰਡਮ ਹੋ ਗਿਆ।
ਕੋਈ ਨਾ ਹੋ ਜੂ ਕੋਈ ਰਿਪੇਅਰ ਤੇ ਤਾਂ। ਰੇਤਾ ਕਿੰਨਾ ਕੁ ਮਾਰਦੀ ਰਹਿੰਦਾ ਲਗਾਤਾਰ ਹੀ।
ਨਾ ਲਗਾਤਾਰ ਨਹੀਂ ਮਾਰਦੇ, ਜਦੋਂ ਚਲਾਉਣੇ ਆ ਜਦ
ਪਹਿਲੇ 10 ਕੁ ਮਿੰਟ ਲਾਉਂਦਾ।
ਭੱਛੜ ਦੇ ਵਾਂਗੂ ਆਉਂਦੀ ਜਾਂ ਜ਼ਿਆਦਾ ਦੂਜਾ ਕੱਕਾ ਰੇਤਾ ਘੱਟ ਆਉਂਦਾ ਹੈਗਾ, ਭੱਛੜ ਜੀ ਵੱਧ ਆਉਂਦੀ ਹੈ। ਤੂੰ ਨਾ ਲੜ ਜੀ ਕਿਸੇ ਤੇ।
ਰੋਕ,
ਉਹ ਡੱਡੀ।
ਥੱਲੇ ਕਰ।
ਗੱਡੀ ਕਿੱਥੇ ਪਈ ਹੈ ਗੱਡੀ ਦੂਰ।
ਮੋਟਰ ਨੇ ਵੱਢ ਵੁੱਡ ਦਿੱਤੀ ਤਾਂ ਕੱਢਦੇ ਕੁੱਟਦੇ ਜਦੋਂ। ਥੋੜੀ ਜਿਹੀ ਕਰੀ ਥੱਲੇ ਬਸ, ਹੋਰਾਂ ਤਾਰ ਦੇੜਾ ਬਸ।
ਹੈਲੋ।
ਰੋਕ। ਕਿੰਨਾ ਹੋ ਗਿਆ ਇਹ?
ਬਸ ਮੁੱਕ ਗਿਆ ਜੀ।
ਹਾਂ, 352 ਜੀ, 380 ਦਾ ਦੀ 30 ਕੁ ਫੁੱਟ ਥੱਲੇ ਭਰਿਆ ਹੋਇਆ ਜੀ।
352 ਫੁੱਟ।
ਤੇ ਭਰਿਆ ਫਿਰ ਅੱਗੇ ਰੀੜ ਇੱਕ ਹੀ ਭਰਿਆ ਹੋਇਆ।
ਹਾਂ ਜੀ, ਬਸ ਕੱਢ ਦੇ।
ਚਲੋ ਹਾਂਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਤੇ ਹੁਣ ਆਪਾਂ ਆਪਣਾ ਕੈਮਰਾ ਬਾਹਰ ਕੱਢਾਂਗੇ ਤੇ ਇਸ ਤੋਂ ਬਾਅਦ ਕੈਮਰਾ ਕੱਢਣ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਕਰਾਵਾਂ ਗੱਲ ਕਿ ਬੋਰ ਦੀ ਕੀ ਡਿਟੇਲ ਆ ਤੇ ਕੀ ਇਹਦਾ ਹੱਲ ਕਰਾਂਗੇ ਜੀ ਆਪਾਂ।
ਸਤਿ ਸ਼੍ਰੀ ਅਕਾਲ ਜੀ, ਅਸੀਂ ਇਹ ਪਿੰਡ ਪਹੁੰਚੇ ਸੀ ਅੱਜ ਆਪਣਾ ਜੀ ਇੱਥੇ ਬੋਰ ਚੈੱਕ ਕਰਨ।
ਹਾਂਜੀ।
ਪਿੰਡ ਆਪਣਾ ਇੱਥੇ ਜਿੱਤੋਵਾਲ ਤੇ ਜ਼ਿਲ੍ਹਾ ਮਲੇਰਕੋਟਲਾ, ਤੇ ਇਹ ਬੋਰ ਚੈੱਕ ਕਰ ਲਿਆ ਜੀ ਆਪਣਾ।
ਜਿੱਤਵਾਲੀ।
ਇਹ 230 ਫੁੱਟ ਤੋਂ ਫੈਂਟਰ ਸਟਾਰਟ ਆ ਤੇ 330 ਕੁ ਤੱਕ, ਮੰਨ ਲਓ ਆਪਣਾ 352 ਤੱਕ ਫੈਂਟਰ ਪਿਆ ਹੋਇਆ, ਤੇ ਇਹਦੇ ਫੈਂਟਰ ਵੀ ਦੀ ਰੇਤਾ ਆਉਂਦਾ ਹੈਗਾ, ਉਹਦੇ ਕਾਰਨ ਇਹ ਰੇਤਾ ਮਾਰਦੀ ਹੈ ਮੋਟਰ। ਤੇ ਉਹਦਾ ਬਾਈ ਨੂੰ ਦੱਸਤਾ ਵੀ ਇਹਦੇ 'ਚ ਫੈਂਟਰ ਪਾਉਣਾ ਪਊ। ਇਹ ਫੈਂਟਰ ਪਾ ਕੇ ਤੇ ਥੱਲੇ ਸੱਲ 30 ਫੁੱਟ ਭਰਿਆ ਹੋਇਆ, ਮੰਨ ਲਓ ਜਿਹੜਾ ਆਪਣਾ ਪਾਈਪ ਭਰਿਆ ਹੋਇਆ, ਉਹ ਵਿਹਲਾ ਕਰਕੇ ਆਪਾਂ ਇਹਨੂੰ ਠੀਕ ਕਰਾਂਗੇ। ਕੋਈ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ। ਮੋਬਾਇਲ ਨੰਬਰ ਹੈਗਾ 9781754490। ਧੰਨਵਾਦ ਜੀ।